ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ ਭਰਾ? ਤੇ ਆਪਣੇ ਚੈਨਲ ਨੂੰ ਲਾਈਕ, ਫੋਲੋ ਜ਼ਰੂਰ ਕਰਿਓ। ਤੇ ਅੱਜ ਆਪਾਂ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ ਆਏ ਵੀ ਜੋੜ ਦਾ। ਜੇ ਕਿਸੇ ਭਰਾ ਨੂੰ ਜੋੜ ਚਾਹੀਦੀ ਹੋਵੇ, ਇਹਦੇ ਇਕੱਲੇ ਬਸ ਪਾਵੇ ਰਹਿ ਗਏ ਲਾਉਣ ਵਾਲੇ ਬਈ, ਖੱਟੇ ਰੰਗ 'ਚ ਪਾਵੇ ਰੰਗ ਇਹਦੇ ਰਹਿ ਗਏ ਲਾਉਣ ਵਾਲੇ, ਤੇ ਬਾਕੀ ਸਾਰੀ ਰੈਡੀ ਆ। ਇੱਕ ਆਹ ਵਾਲਾ ਬਸ ਜਿਹੜਾ ਜਿਹੜੀ ਤਾਰ ਆਪਾਂ ਲਾਉਣੇ ਹੋਣੇ ਮੋਤੀ ਪਾ ਕੇ, ਇੱਕ ਹੋਰ ਹੈਗੀ ਬਈ। ਮਤਲਬ ਫੋਟੋ ਪਾ ਦਾਂਗੇ ਆਪਾਂ ਜਦੋਂ ਫੁੱਲ ਕੰਪਲੀਟ ਹੋ ਗਈ। ਤੇ ਜੇ ਕਿਸੇ ਭਰਾ ਨੂੰ ਬਈ ਚਾਹੀਦੀ ਹੋਵੇ, ਠੀਕ, ਅੱਠ ਹਜ਼ਾਰ ਰੁਪਈਆ ਰੇਟ ਹੈ ਇਹਦਾ ਜੋੜ ਦਾ। ਤੇ ਨੰਬਰ ਮੇਰਾ ਅਠੱਤਰ ਅੱਠ ਸੌ ਛਿਆਸੀ ਛਿਆਸੀ ਪੰਜ ਸੌ ਤੇਈ, ਤੇ ਆਪਣੇ ਨਾਲ ਕੰਟੈਕਟ ਕਰ ਲਿਓ ਬਾਈ ਜੇ ਕਿਸੇ ਨੂੰ ਜੋੜ ਚਾਹੀਦੀ ਹੋਵੇ। ਬਹੁਤ ਸੋਹਣੀ ਜੋੜ ਬਣੀ ਹੈ ਤੇ ਹਮੇਸ਼ਾ ਦੀ ਤਰ੍ਹਾਂ ਅੰਦਰੋਂ ਕਪੜਾ ਕੁਪੜਾ ਸਾਰਾ ਕੁਝ ਵਧੀਆ, ਖੁੱਲੀ ਡੁੱਲੀ ਬਾਰੀ ਆ। ਜਿਹੜਾ ਥੱਲਾ ਵਾ ਬਾਈ, ਬਹੁਤ ਹੈਵੀ ਮਜ਼ਬੂਤ ਥੱਲਾ ਵਾ, ਲਾਈਟ weight ਜਿਵੇਂ ਭਰਾ ਮੰਗਦੇ ਸੀਗੇ ਹਨਾ। ਤੇ ਇੱਕ ਸਾਈਜ਼ ਵੀ ਨਾਰਮਲ ਆ ਬਾਈ ਇਹਦਾ, ਬਾਹਲਾ ਵੱਡਾ ਸਾਈਜ਼ ਨਹੀਂ ਹੈਗਾ ਗਾ। ਤੇ ਜਿਵੇਂ ਮੋਟਰਸਾਈਕਲ ਤੇ ਬੰਦਾ ਵਧੀਆ ਲੈ ਜਾ ਸਕਦਾ, ਬਹੁਤ ਲਾਈਟ weight ਦੇ ਵਿੱਚ ਬਣੀ ਆ। ਬਾਕੀ ਜਿਹੜਾ ਕਲਰ ਕੰਬੀਨੇਸ਼ਨ ਆ ਨਾ, ਉਹ ਤੁਸੀਂ ਜਿੱਦਾਂ ਦਾ ਮਰਜ਼ੀ ਕਰਵਾ ਸਕਦੇ ਹੋ। ਤੇ ਜਿਵੇਂ ਮੈਨੂੰ ਇਹ ਆਰਡਰ ਸੀ ਆਪਣੇ ਕੋਲੇ ਖੱਟੇ ਰੰਗ ਦਾ ਤੇ ਬਲੈਕ ਰੰਗ ਦਾ ਹਨਾ, ਤੇ ਉਵੇਂ ਬਣ ਜੂ। ਬਹੁਤ ਵਧੀਆ ਚੀਜ਼ ਬਣੀ ਹੈ ਯਾਰ, ਬਹੁਤ ਸੋਹਣੀ ਆ, ਪਾਕਿਸਤਾਨੀ ਸਟਾਈਲ। ਤੇ ਜੇ ਕਿਸੇ ਭਰਾ ਨੂੰ ਚਾਹੀਦੀ ਹੋਵੇ ਤੇ ਆਪਣੇ ਨਾਲ ਜ਼ਰੂਰ ਜ਼ਰੂਰ ਸੰਪਰਕ ਕਰਿਓ। ਤੇ ਤੁਹਾਨੂੰ ਘੁਮਾ ਕੇ ਦਿਖਾ ਦਿੰਦੇ ਆ ਬਾਈ। ਐਂ ਥੱਲਾ ਬਹੁਤ ਵਧੀਆ ਚੀਜ਼ ਬਣੀ ਹੋਈ ਆ, ਤੇ ਜ਼ਰੂਰ ਸੇਵਾ ਦਾ ਮੌਕਾ ਦਿਓ। ਜੇ ਜੋਟ ਆਪਣਾ ਕੰਮ ਸਾਰਾ ਕੁਝ ਵਧੀਆ ਲੱਗਦਾ ਹੁੰਦਾ ਤੇ ਬਾਈ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।